ਸਟੇਜ ਦੇ ਵਿੱਚ ਅਸੀਂ ਅੱਜ ਹੀ ਮੋਬਾਈਲ ਫੋਨਸ ਡਿਸਟ੍ਰੀਬਿਊਟ ਕਰ ਰਹੇ ਨੇ। ਤਾਂ ਪਿਛਲੇ ਮਹੀਨੇ ਦੇ ਵਿੱਚ ਕਰੀਬਨ ਅ, ਵੀਹ ਲੱਖ ਦੇ ਇੱਕ ਸੌ ਵੀਹ ਫੋਨ ਅਸੀਂ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਲਏ ਸੀਗੇ। ਉਸ ਤੋਂ ਬਾਅਦ ਲੋਕਾਂ ਨੂੰ ਅਵੇਅਰਨੈਸ ਵੀ ਆ ਗਈ, ਕਾਫੀ ਸਾਰੇ ਲੋਕਾਂ ਨੇ ਅਪਰੋਚ ਕਰ ਲਿਆ। ਐਂਡ ਅਗੇਨ ਇੱਕ ਮ- ਮਹੀਨੇ ਦੇ ਵਿੱਚ ਹੁਣ ਅਸੀਂ ਇੱਕ ਸੌ ਤੀਹ ਮੋਬਾਈਲ ਜਿਹੜੇ ਹੈ ਉਹ ਲੋਕਾਂ ਦੇ ਰਿਕਵਰ ਕਰ ਲਏ। ਤਾਂ ਇਹਦੇ ਵਿੱਚ ਲੋਕਾਂ ਦੇ ਇਮੋਸ਼ਨਸ ਜੁੜਦੇ ਹੈ ਮੋਬਾਈਲ ਫੋਨ ਦੇ ਨਾਲ। ਤਾਂ ਉਹ 'ਚ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਜਿਹੜੇ ਇੱਕ ਸੌ ਤੀਹ ਮੋਬਾਈਲ ਫੋਨਸ ਰਿਕਵਰ ਕਰ ਲਏ। ਇਹਨਾਂ ਦੀ ਕੀਮਤ ਮਾਰਕੀਟ ਦੇ ਵਿੱਚ ਕਰੀਬਨ ਬਾਈ ਲੱਖ ਰੁਪਏ ਦੀ ਹੈਗੀ। ਤਾਂ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਕੋਲੋਂ ਮਤਲਬ ਇਹਨਾਂ ਦੀ ਸਟੋਰੀਜ਼ ਵੀ ਸੁਣ ਰਹੇ ਸੀਗੇ, ਤਾਂ ਇੱਕ ਅਸੀਂ ਬ੍ਰਾਂਡ ਨਿਊ ਜਿਹੜਾ ਆਈਫੋਨ ਹੈ ਉਹ ਰਿਕਵਰ ਕਰ ਲਿਆ ਸੀਗਾ। ਤੋਂ ਬੇਸਿਕਲੀ ਇੱਕ ਡਿਲੀਵਰੀ ਬॉय ਉਹ ਡਿਲੀਵਰੀ ਕਰਨ ਜਾ ਰਿਹਾ ਸੀਗਾ, ਉਹਦੇ ਬੈਗ ਚੋਂ ਡਿੱਗ ਗਿਆ ਸੀਗਾ, ਤਾਂ ਉਹਦਾ ਫੋਨ ਮਿਸਪਲੇਸ ਹੋਇਆ, ਉਸ ਕਰਕੇ ਉਹਨੂੰ ਅ, ਮ- ਨੌਕਰੀ ਤੋਂ ਕੱਢਿਆ ਗਿਆ, ਵਿਚ ਵਾਸ ਵੈਰੀ ਸੌਰੀ। ਤਾਂ ਬਟ ਹੁਣ ਫਿਰ ਅਸੀਂ ਜਿਹੜਾ ਫੋਨ ਰਿਕਵਰ ਕਰਕੇ ਅੱਜ ਉਹਨੂੰ ਅਸੀਂ ਵਾਪਸ ਕਰਤਾ। ਤਾਂ I hope ਕਿ ਉਹਦੀ ਜਿਹੜੀ ਨੌਕਰੀ ਹੈ ਹੁਣ ਉਹਨੂੰ ਵਾਪਸ ਮਿਲ ਜੂਗੀ। ਨਾਲ ਦੇ ਨਾਲ ਇਸੇ ਤਰ੍ਹਾਂ ਇੱਕ ਲੇਡੀ ਦਾ ਪਰਸ ਵੀ ਉਹ ਡਿੱਗ ਗਿਆ ਸੀਗਾ, ਤਾਂ ਉਹ ਕਾਗਜ਼ਾਤ ਜਿਹੜੇ ਹੈਗੇ ਨੇ, ਪੈਸੇ, ਮੋਬਾਈਲ ਫੋਨ, ਸਾਰਾ ਕੁਝ ਹੀ ਅਸੀਂ ਅੱਜ ਇਹਨਾਂ ਨੂੰ ਵਾਪਸ ਵਿੱਚ ਕੰਟੀਨਿਊਸਲੀ ਕਾਲਿੰਗ ਹੁੰਦੀ ਹੈ। ਐਂਡ ਮੋਬਾਈਲ ਫੋਨ ਜਦੋਂ ਸਾਨੂੰ ਅ, ਮਤਲਬ ਪਤਾ ਚੱਲਦਾ ਹੈ ਟੈਕਨੀਕਲੀ, ਤਾਂ ਕਾਫੀ ਸਾਰੇ ਤਾਂ ਡਿਸਟ੍ਰਿਕਟ ਤੋਂ ਬਾਹਰ ਹੁੰਦੇ ਹੈ, ਕੁਝ ਤਾਂ ਸੂਬੇ ਤੋਂ ਵੀ ਬਾਹਰ ਹੁੰਦੇ ਹੈ। ਤਾਂ ਉਹਦਾ ਰੈਗੂਲਰ ਫੋਲੋ ਅਪ ਕਰਨਾ, ਸਾਰਾ ਕੁਝ ਹੀ ਕਰਨਾ, ਤਾਂ ਅ, ਮਤਲਬ ਮਿਹਨਤ ਤਾਂ ਲੱਗਦੀ ਹੈ, ਪਰ ਇਹ ਜਿਹੜਾ ਉਪਰਾਲਾ ਬੜਾ ਨੇਕ ਹੈ। ਤਾਂ ਅਸੀਂ ਅ, ਇਹ ਤਾਂ ਇਹ ਜਾਂ ਤਾਂ ਮਿਸਪਲੇਸ ਉਹਨਾਂ ਦੇ ਹੋਏ ਸੀਗੇ ਜਾਂ ਡਿੱਗ ਗਏ। ਜਿਸ ਤਰ੍ਹਾਂ ਮੈਂ ਡਿਲੀਵਰੀ ਬॉय ਦਾ ਕਹਿ ਰਿਹਾ ਸੀਗਾ ਕਿ ਉਹਦਾ ਮੋਬਾਈਲ ਫੋਨ ਡਿੱਗ ਗਿਆ ਸੀਗਾ, ਤਾਂ ਉਹਦੇ ਵਿੱਚ ਅਸੀਂ ਮਿਸਪਲੇਸ ਮੋਬਾਈਲ ਉਹਨਾਂ ਨੂੰ ਵਾਪਸ ਕਰਦੇ ਹੈ, ਪਰ ਅਸੀਂ ਉਹ ਵੀ ਟਰੇਸ ਕਰਦੇ ਜ- ਜਿਹਦੇ ਵਿੱਚ ਕੋਈ ਚੋਰੀ ਜਾਂ ਸਨੈਚਿੰਗ ਇਸ ਤਰ੍ਹਾਂ ਦਾ ਹੁੰਦਾ ਹੈ, ਫਿਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਉਹ ਕਰਦੇ ਹਾਂ। ਨਹੀਂ, ਇਹ ਉਪਰਾਲਾ ਸਾਡਾ ਚੱਲੂਗਾ। ਇਹਦੇ ਵਿੱਚ ਅਸੀਂ ਪਿਛਲੇ ਮਹੀਨੇ ਵੀ ਕਰ ਲਿਆ, ਇਸ ਮਹੀਨੇ ਵੀ ਹੁਣ ਅ, ਅੱਜ ਦੇ ਦਿਨ ਕਰ ਲਿਆ, ਅੱਗੇ ਵੀ ਕਰਾਂਗੇ। ਤਾਂ ਸਾਡੀ ਟੀਮ ਇਹਦੇ 'ਚ ਲੱਗੀ ਹੈ। ਐਂਡ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਵੀ ਅ, ਚਾਹੁੰਦਾ ਕਿ ਜੇ ਕਿਤੇ ਤੁਹਾਡਾ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ, ਗੁੰਮ ਜਾਂਦਾ ਹੈ ਜਾਂ ਸਨੈਚਿੰਗ, ਚੋਰੀ ਜੋ ਵੀ ਹੁੰਦਾ ਹੈ, ਤਾਂ ਬਟਾਲੇ ਦੇ ਵਿੱਚ ਜਿਹੜਾ ਸਾ- ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਉੱਥੇ ਰਾਬਤਾ ਅ, ਕਾਇਮ ਕਰ ਲਓ, ਤਾਂ ਉਹਨੂੰ ਆਪਾਂ ਲੱਭ ਕੇ ਤੁਹਾਨੂੰ ਵਾਪਸ ਕਰ ਦੇਵਾਂਗੇ।
ਆਪਣਾ ਨਾਮ ਇੰਦਰਜੀਤ ਸਿੰਘ ਹੈ ਸਰ। ਅਸੀਂ ਅੱਜ ਸਿਵਲ ਲਾਈਨ ਆਏ ਆ ਤੇ ਫੋਨ ਮੇਰਾ ਗਵਾਚ ਗਿਆ ਦਾ ਸੀ।
ਵਿਕਾਸ ਯਾਦਵ ਅਠਾਰਾਂ ਨੰਬਰ, ਉੱਨੀ ਨੰਬਰ ਮੁਸਕਾਨਪ੍ਰੀਤ ਕੌਰ, ਵੀਹ ਹਰਵਿੰਦਰ ਸਿੰਘ।
ਉੱਥੇ ਆਪਾਂ ਸਾਈਬਰ ਕ੍ਰਾਈਮ 'ਚ ਲਿਖਾਈ ਬਟਾਲੇ ਤੇ ਸਾਡਾ ਇਹ ਨੰਬਰ ਲਿਖਾ ਕੇ ਨਾ ਤੇ ਨੰਬਰ ਆਪਾਂ ਲਿਖਾਇਆ ਸੀ। ਉਹਨਾਂ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਫੋਨ ਲੱਭ ਲਿਆ ਟਰੇਸ ਕਰਕੇ ਤੇ ਅੱਜ ਇੱਥੇ ਮਿਲਿਆ ਸਾਨੂੰ ਸਿਵਲ ਲਾਈਨ 'ਚ।
ਹਾਂਜੀ, ਇੱਕੀ, ਬਾਈ, ਤੇਈ, ਚੌਵੀ ਆਈ ਜਾਓ, ਕੰਟੀਨਿਊ ਆਈ ਜਾਓ।
ਜਦੋਂ ਗਵਾਚਾ ਸੀ ਤਾਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਝੱਲਣੀਆਂ ਪਈਆਂ?
ਸਰ, ਬੜੀ ਮੁਸ਼ਕਲ ਝੱਲੀ ਹੈ। ਗਵਾਚ ਗਿਆ ਤੇ ਬੰਦੇ ਨੂੰ ਹੁੰਦਾ ਕਿ ਫੋਨ ਗਵਾਚ ਗਿਆ ਇਹ ਤਾਂ ਉਹਨੇ ਇਕੱਲੇ ਪੇਮੈਂਟ ਤਾਰੀ ਦੀ ਸੀ ਤੇ ਉਹ ਮੌਕੇ ਤੇ ਕਹਿੰਦਾ ਸਾਨੂੰ ਪੇਮੈਂਟ ਸਾਰੀ ਦਿਓ।
ਹਾਂਜੀ, ਤੇਈ ਹਰਜੀਤ ਕੌਰ, ਰੈਜ਼ੀਡੈਂਸ ਦਾਤਾ ਕ੍ਰਿਸ਼ਨ ਕਲੋਨੀ।
ਉਹ ਮੌਕੇ ਤੇ ਇਕੱਠੀ ਕੁੱਠੀ ਕਰਕੇ ਪੇਮੈਂਟ ਅਸੀਂ ਦਿੱਤੀ ਤੇ ਉਹ ਫਿਰ ਮਸਲਾ ਹੱਲ ਹੋਇਆ ਤੇ ਫਿਰ ਫੋਨ ਦੀ ਕੰਪਲੇਨ ਲਿਖਾਈ ਆਪਾਂ।
ਚੌਵੀ, ਪੱਚੀ ਜਸਪ੍ਰੀਤ ਕੌਰ, ਪੱਚੀ ਨੰਬਰ ਤੱਕ ਆ ਜਾਓ ਜੀ ਸਾਰੇ।
ਕਿੰਨੀ ਕੀਮਤ ਦਾ ਫੋਨ ਸੀ ਭਾਜੀ?
ਕੀ ਕੰਮ ਕਰਦੇ ਤੁਸੀਂ?
ਕੀਮਤ ਸਰ ਤਰਤਾਲੀ ਹਜ਼ਾਰ ਰੁਪਏ ਦਾ ਸੀ।
ਕੀ ਕੰਮ ਕਰਦੇ ਸੀ?
ਮੇਰਾ ਡਿਲੀਵਰੀ ਦਾ ਸੀ।
ਛੱਬੀ ਆਕਾਸ਼ਦੀਪ।
ਤੁਹਾਡੀ ਫਿਰ ਨੌਕਰੀ ਤੇ ਵੀ ਬੰਦ ਕੀਤੀ ਫਿਰ?
ਨੌਕਰੀ ਵੀ ਸਰ ਗਈ ਜੇ।
ਤੇ ਹੁਣ ਅੱਜ ਮਿਲ ਗਿਆ ਫੋਨ?
ਹਾਂਜੀ, ਤੀਹ ਤੱਕ ਆ ਜਾਓ ਜੀ।
ਫੋਨ ਮਿਲ ਗਿਆ ਸਰ, ਬਹੁਤ ਖੁਸ਼ੀ ਆ।
ਜੋਤੀ ਬਾਲਾ, ਪ੍ਰਵੀਨ ਰਿਆਜ਼, ਸਤਾਈ, ਅਠਾਈ, ਉਨੱਤੀ, ਤੀਹ।
ਜਿੱਥੋਂ ਅਸੀਂ ਫੜ ਫੁੜ ਕੇ ਪੈਸੇ ਚੱਕੇ ਆ, ਉਹ ਫੋਨ ਵੇਚ ਕੇ ਪੈਸੇ ਦੇਵਾਂਗੇ ਸਰ ਉਹਨਾਂ ਨੂੰ।
ਕੀ ਕਹਿਣਾ ਚਾਹੋਗੇ Batala Police ਦੇ ਇਸ ਉਪਰਾਲੇ ਬਾਰੇ?
ਹਾਂਜੀ ਜੀ, ਜਲਦੀ ਆਈ ਜਾਓ ਜੀ।
ਨਹੀਂ ਨਹੀਂ ਬਹੁਤ ਬਹੁਤ ਧੰਨਵਾਦ Batala Police ਦਾ, ਸਾਨੂੰ ਸਾਈਬਰ ਕ੍ਰਾਈਮ ਵਾਲਿਆਂ ਦਾ, ਉਹਨਾਂ ਨੇ ਫੋਨ ਸਾਨੂੰ ਲੱਭ ਕੇ ਦਿੱਤਾ, ਕਿਉਂਕਿ ਅਸੀਂ ਬਹੁਤ ਉਸ ਟਾਈਮ ਹੁੰਦਾ ਕਿ ਜਿਵੇਂ ਫੋਨ ਗਵਾਚ ਜੇ, ਬੜਾ ਹੁੰਦਾ ਕਿ ਕਿੱਥੋਂ ਪੈਸੇ ਇਕੱਠੇ ਕ- ਕਰਾਂਗਾ, ਕਿਹਨੂੰ ਕੰਪਲੇਨ ਲਿਖਾਈਏ।
ਟੋਕਨ ਨੰਬਰ ਤੀਹ ਤੱਕ ਆ ਜਾਓ ਜੀ। ਹਾਂਜੀ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ ਤੱਕ ਆ ਜਾਓ ਜੀ।
ਉਹ ਨਾਲੇ ਇੱਥੇ ਅਸੀਂ ਪਾਰਸਲ ਦਿੰਦੇ ਹਾਂ ਥਾਣੇ 'ਚ, ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਉਹਨਾਂ ਨੂੰ ਦੱਸਿਆ ਸੀ ਅਤੇ ਕਹਿੰਦੇ ਅੰਦਰ ਕੰਪਲੇਨ ਲਿਖਾ ਦਿਓ।
ਮਨਿੰਦਰ ਸਿੰਘ, ਗੁਰਵਿੰਦਰ ਸਿੰਘ।
ਬਹੁਤ ਬਹੁਤ ਧੰਨਵਾਦ।